ਪੰਜਾਬ ਸਰਕਾਰ CM Bhagwant mann ਨੇ ਜਿਵੇਂ ਹੀ ਅੱਜ ਆਪਣੇ ਕੈਬਨਿਟ ਦੀ ਮੀਟਿੰਗ ਸੱਦੀ, ਉਸ ਦੇ ਵਿੱਚ ਕੁਝ ਅਜਿਹੇ ਫੈਸਲੇ ਲਏ ਜਿਸ ਨੂੰ ਫੈਸਲੇ ਲੈਣ ਤੋਂ ਬਾਅਦ ਵੀ ਸਾਰੀ ਕੈਬਨਿਟ ਦੇ ਸਾਹ ਸੁੱਕੇ ਰਹੇ ਨੇ। ਸਾਰੀ ਕੈਬਨਿਟ ਜਿਹੜੀ ਹੈ ਬਿਲਕੁਲ ਜੋ ਅਸਲ ਵਿੱਚ ਅਫਸੋਸਾਂ ਵਿੱਚ ਡੁੱਬੀ ਰਹੀ ਹੈ ਕਿ ਅਰਵਿੰਦ kejriwal ਕੀ ਹੁਕਮ ਦੇ ਸਕਦੇ ਨੇ। ਅਰਵਿੰਦ kejriwal ਵਿਧਾਇਕਾਂ ਨੂੰ ਜਿਹੜਾ ਕਿ ਲੈ ਕੇ ਫੋਨ ਕਰ ਰਹੇ ਸੀ, ਪੰਜਾਬ ਦੀ ਕੈਬਨਿਟ ਦੇ ਵਿੱਚ ਬੈਠੇ ਮੰਤਰੀਆਂ ਨੂੰ ਫੋਨ ਆ ਰਹੇ ਸੀ ਅਰਵਿੰਦ kejriwal ਦੇ। ਸੋ ਅੰਦਰੋਂ ਅੰਦਰੀ ਕੁਝ ਐਸਾ ਚੱਲ ਰਿਹਾ ਸੀ ਜਿਸ ਨੂੰ ਲੈ ਕੇ CM Bhagwant mann ਦੇ ਪਸੀਨੇ ਛੁੱਟ ਰਹੇ ਸੀ। ਸੋ ਉਸ ਨੂੰ ਲੈ ਕੇ ਜੋ ਫੈਸਲੇ ਲਏ ਗਏ ਨੇ, ਉਹ ਫੈਸਲੇ ਦਿੱਲੀ ਤੋਂ ਹੁਕਮ ਆਏ ਨੇ ਜਾਂ ਸੀਐਮ ਨੇ ਆਪਣੇ ਆਪ ਫੈਸਲੇ ਲਏ ਨੇ? ਕਿਹੜੇ ਕਿਹੜੇ ਫੈਸਲੇ ਹੋਏ ਨੇ ਜਿਹੜੇ ਅੱਜ ਕੈਬਨਿਟ ਦੇ ਵਿੱਚ, ਸੋ ਉਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਕੈਬਨਿਟ ਜੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਬੁਲਾਈ, ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕੁਝ ਅਜਿਹੇ ਫੈਸਲੇ ਕੀਤੇ, ਜਿਵੇਂ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਅਫਸਰਾਂ ਨੂੰ ਹੁਕਮ ਦਿੱਤੇ ਨੇ ਔਰ ਕੈਬਨਿਟ ਮੰਤਰੀਆਂ ਨੂੰ ਪੰਜਾਬ ਦੇ ਵਿੱਚ ਜੋ ਅੱਗੇ ਦੀਵਾਲੀ ਆ ਰਹੀ ਹੈ, ਦੀਵਾਲੀ ਦਾ ਤੋਹਫਾ ਦੇਣ ਲਈ ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ ਅਤੇ ਹੋਰ ਜਿਹੜੇ ਅਲੱਗ-ਅਲੱਗ ਵਰਗ ਦੇ ਲੋਕ ਨੇ ਉਹਨਾਂ ਨੂੰ ਜਿਹੜਾ ਕਿ ਸੋਚ ਰਹੇ ਨੇ, ਬੇਰੁਜ਼ਗਾਰਾਂ ਨੂੰ, ਇਹ ਸਾਰਾ ਕੁਝ ਕਿਵੇਂ ਹੋ ਰਿਹਾ ਹੈ? ਇਹ ਇੱਕੋ ਦਮ CM Bhagwant mann ਨੇ ਸਭ ਕੁਝ ਕਿਵੇਂ ਸੋਚ ਲਿਆ? ਸੋ ਕੈਬਨਿਟ ਦੇ ਵਿੱਚੋਂ ਇਹੀ ਗੱਲਾਂ ਉੱਠ ਰਹੀਆਂ ਸੀ ਕਿ ਜਿਹੜਾ ਕਿ ਅੱਜ ਪੰਜਾਬ ਸਰਕਾਰ ਜੋ ਕਰਜ਼ੇ ਦੇ ਥੱਲੇ ਦੱਬੀ ਜਾ ਰਹੀ ਹੈ, ਪੰਜਾਬ ਸਰਕਾਰ ਦੇ ਕੋਲ ਜਿਵੇਂ ਝੋਨੇ ਨੂੰ ਖਰੀਦਣ ਵਾਸਤੇ ਪ੍ਰਬੰਧ ਨਹੀਂ ਮੁਕੰਮਲ ਹੋ ਸਕੇ। ਸੋ ਇੱਕੋ ਦਮ ਅੱਜ ਇਹ ਕਿਉਂ ਇਹ ਸਭ ਕੁਝ ਹੋ ਰਿਹਾ? ਲੇਕਿਨ ਜੋ ਵਿੱਚੋਂ ਖਬਰਾਂ ਨਿਕਲ ਕੇ ਆਈਆਂ ਕਿ ਇਹ ਦਿੱਲੀ ਤੋਂ ਹੁਕਮ ਆਏ ਹੋਏ ਨੇ, ਦਿੱਲੀ ਤੋਂ ਹੁਕਮ kejriwal ਨੇ ਤੇ ਸੰਦੀਪ ਪਾਠਕ ਨੇ ਇੱਕ ਪੂਰੀ ਜਿਹੜੀ ਸਾਜ਼ਿਸ਼ ਬਣਾਈ ਹੈ ਕਿ ਪੰਜਾਬ ਵਿੱਚ ਇਹ ਲਾਗੂ ਕਰਵਾਓ। CM Bhagwant mann ਨੇ ਅਚਨਚੇਤ ਮੀਟਿੰਗ ਬੁਲਾਈ ਹੈ ਪੂਰੀ ਕੈਬਨਿਟ ਦੀ, ਜਿਸ ਦੇ ਵਿੱਚ ਜੋ ਦੀਵਾਲੀ ਦਾ ਤੋਹਫਾ ਦੇਣ ਵਾਸਤੇ ਵੀ ਸੋਚਿਆ ਜਾ ਰਿਹਾ ਕਿ ਔਰਤਾਂ ਨੂੰ ਜੋ ਹਜ਼ਾਰ ਹਜ਼ਾਰ ਰੁਪਇਆ ਦੇਣ ਵਾਸਤੇ ਵਾਅਦਾ ਕੀਤਾ ਸੀ ਚੋਣ ਮੈਨੀਫੈਸਟੋ ਵਿੱਚ, ਉਸ ਨੂੰ ਦੀਵਾਲੀ ਤੱਕ ਪੂਰਾ ਕੀਤਾ ਜਾਵੇ। ਇਹ kejriwal ਨੇ ਹੁਕਮ ਚਾੜ੍ਹ ਦਿੱਤੇ ਨੇ ਪੰਜਾਬ 'ਤੇ ਕਿ ਪੰਜਾਬ ਭਾਵੇਂ ਕਿੱਥੋਂ ਮਰਜ਼ੀ ਕਰਜ਼ਾ ਚੱਕੇ, ਜਿਵੇਂ ਮਰਜ਼ੀ ਆਪਣਾ ਪੈਸਾ ਲਿਆਵੇ ਔਰ ਜਿਹੜਾ ਔਰਤਾਂ ਨਾਲ ਵਾਅਦਾ ਕੀਤਾ ਹਜ਼ਾਰ ਹਜ਼ਾਰ ਰੁਪਏ ਵਾਲਾ, ਉਹ ਪੂਰਾ ਕੀਤਾ ਜਾਵੇ ਦੀਵਾਲੀ ਤੋਂ ਪਹਿਲਾਂ। ਉਸ ਤੋਂ ਬਾਅਦ ਝੋਨੇ ਦੀ ਖਰੀਦ ਦੇ ਪ੍ਰਬੰਧ ਮੁਕੰਮਲ ਕੀਤੇ ਜਾਣ, ਕਿਸਾਨਾਂ ਨੂੰ ਖੱਜਲ ਖੁਆਰ ਨਾ ਕੀਤਾ ਜਾਵੇ ਔਰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਜਾਵੇ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਸੀਐਮ ਦੇ ਤੌਰ 'ਤੇ ਵੇਖਿਆ ਜਾ ਰਿਹਾ, ਲੇਕਿਨ kejriwal ਉੱਤੋਂ ਹੁਕਮ ਚੜ੍ਹਾ ਰਹੇ ਨੇ। ਪੰਜਾਬ ਦੇ ਵਿੱਚ ਅੱਜ ਜੋ ਇਕਨੋਮੀ ਰੇਟ ਤੇ ਸਥਿਤੀ ਉਹ ਡਾਵਾਂਡੋਲ ਹੋ ਰਹੀ ਹੈ। ਆਰਥਿਕ ਸਥਿਤੀ ਨੂੰ ਦੇਖਦੇ ਹੋਏ ਸੀਐਮ ਇਹਦੇ ਤੇ ਕੋਈ ਫੈਸਲਾ ਨਹੀਂ ਲੈ ਸਕੇ। ਸੋ kejriwal ਹੁਕਮ ਚੜਾ ਰਹੇ ਕਿ ਇਹ ਫੈਸਲੇ ਤੁਰੰਤ ਲਓ ਔਰ ਪੰਜਾਬ ਵਿੱਚ ਲਾਗੂ ਕਰੋ। ਚੋਣ ਮੈਨੀਫੈਸਟੋ ਜੋ ਜਾਰੀ ਕੀਤਾ ਸੀ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਕੁੜਕੀ 'ਚ ਫਸੇ ਹੋਏ ਨੇ ਕਿ ਪੰਜਾਬ ਕੋਲ ਪੈਸਾ ਨਹੀਂ ਹੈ ਔਰ ਇਹ ਪੈਸਾ ਕਿੱਥੋਂ ਲਿਆਂਦਾ ਜਾਵੇ। ਸੋ ਮੁੱਖ ਮੰਤਰੀ ਭਗਵੰਤ ਮਾਨ ਹੁਣ ਕੀ ਕਰਨਗੇ? ਜਾਂ ਅਹੁਦੇ ਤੋਂ ਪਿੱਛੇ ਹੋ ਜਾਓ, ਇਹੀ ਕਹਿ ਦਿੱਤਾ ਗਿਆ ਕਿ ਜਾਂ ਆਪਣਾ ਸੀਐਮ ਦਾ ਅਹੁਦਾ ਤਿਆਗ ਦਿਓ, ਸਾਰਾ ਕੁਝ ਅਸੀਂ ਕਿਸੇ ਨੂੰ ਹੋਰ ਨੂੰ ਦੇ ਕੇ ਸਾਰਾ ਕੰਮ ਕਰਵਾਈਏ, ਜਾਂ ਫਿਰ ਇਹਨੂੰ ਜੋ ਹੁਣ ਤੁਸੀਂ ਲਾਗੂ ਕਰੋ। ਸੋ ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਹੁਣ ਸੀਐਮ ਸਾਹਿਬ ਕਰਨਗੇ ਸਾਰੇ ਫੈਸਲੇ ਲਾਗੂ ਜੋ ਉੱਪਰੋਂ ਹੁਕਮ ਆਏ ਨੇ। ਜੇਕਰ ਇਹ ਸਾਰੇ ਫੈਸਲੇ ਲਾਗੂ ਨਹੀਂ ਕਰ ਪਾਉਂਦੇ ਤਾਂ ਫਿਰ ਸੀਐਮ ਪੰਜਾਬ ਵਿੱਚ ਜਿਹੜਾ ਬਦਲਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਕਿ ਲਾਹ ਦਿੱਤਾ ਜਾਵੇਗਾ ਔਰ ਪੰਜਾਬ ਵਿੱਚ ਨਵਾਂ ਮੁੱਖ ਮੰਤਰੀ ਬਿਠਾਇਆ ਜਾਵੇਗਾ। ਜੋ ਦਿੱਲੀ ਤੋਂ ਜਿਹੜੇ CM kejriwal ਨੇ ਭੇਜੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਰਨੈਲ ਸਿੰਘ ਜਾਂ ਹੋਰ ਜਿਹੜੇ ਲੀਡਰ ਨੇ, ਉਹ ਸਾਰਾ ਕੁਝ ਅੱਜ ਦੇਖ ਰਹੇ ਸੀ, ਜਿਸ ਨੂੰ ਲੈ ਕੇ ਸਾਰੇ ਵਿਧਾਇਕਾਂ ਦੇ ਪਸੀਨੇ ਛੁੱਟੇ ਹੋਏ ਸੀ ਔਰ ਵਾਰ-ਵਾਰ ਫੋਨ ਤੇ ਗੱਲਾਂ ਇਹੀ ਹੋ ਰਹੀਆਂ ਸੀ ਕਿ ਇਹ ਸਾਰੇ ਹੁਕਮ ਜਿਹੜੇ kejriwal ਜੀ ਦੇ ਰਹੇ ਨੇ ਇਹ ਲਾਗੂ ਕੀਤੇ ਜਾਣ, ਚੋਣ ਮੈਨੀਫੈਸਟੋ ਲਾਗੂ ਕੀਤਾ ਜਾਵੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਜਿਹੜਾ ਵਾਅਦਾ ਉਹਨੂੰ ਦੀਵਾਲੀ ਤੋਂ ਪਹਿਲਾਂ ਪੂਰਾ ਕੀਤਾ ਜਾਵੇ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਕਰਨਗੇ ਤਾਂ ਇਹਨਾਂ ਦੀ ਛੁੱਟੀ ਹੋਵੇਗੀ।